ਇਹ ਕਹਿੰਦੇ ਦੀਵਾਲੀ ਦੇ ਬੜੇ ਧਮਾਕੇ ਲਾਏ ਆ ਤੁਸੀਂ ਜੀ।
ਬਿਲਕੁਲ ਜੀ, ਦੀਵਾਲੀ ਧਮਾਕੇ ਆਪਾਂ ਹਰ ਸਾਲ ਲਾਈਦੇ ਆ ਆਪਣੇ ਆਪਣੇ ਗਾਹਕਾਂ ਵਾਸਤੇ, ਆਪਣੇ ਸ਼ਹਿਰ ਵਾਸੀਆਂ ਲਈ।
ਦੇਖਿਓ।
ਲੱਕੀ ਡਰਾ ਵੀ ਕੱਢ ਰਹੇ ਆ ਜੀ। ਲੱਕੀ ਡਰਾ ਇਸ ਵਾਰੀ ਇੱਕ ਨਹੀਂ, ਦੋ ਦੋ ਕੱਢ ਰਹੇ ਆ ਜੀ।
ਹਾਂਜੀ ਬੋਲੇ।
ਉਹਦੇ ਵਿੱਚ ਢਿੰਗਰਾ ਜੀ, ਸਭ ਤੋਂ ਪਹਿਲਾਂ ਫਸਟ ਪ੍ਰਾਈਜ਼ ਹੈਗਾ ਆ ਇੱਕ ਆਈ ਟੈਨ ਕਾਰ।
ਆਈ ਟੈਨ ਕਾਰ?
ਹਾਂਜੀ।
ਆਏ ਹਾਏ!
ਆਈ ਟੈਨ ਕਾਰ ਆ ਜੀ।
ਹਾਂਜੀ।
ਫਸਟ ਪ੍ਰਾਈਜ਼। ਉਸ ਤੋਂ ਬਾਅਦ ਸੈਕੰਡ ਪ੍ਰਾਈਜ਼ ਹੈਗਾ ਆ ਹੋਂਡਾ ਦੀ ਐਕਟਿਵਾ।
ਵਾਹ ਜੀ ਵਾਹ!
ਇੱਕ ਗੋਲਡ ਕੁਆਇਨ ਆ, ਇੱਕ U H D L E D ਆ, ਇੱਕ ਫਰਿੱਜ ਹੈਗਾ ਆ, ਗੀਜ਼ਰ ਹੈਗਾ, ਮਤਲਬ ਟੈਬ ਹੈਗੀ ਆ, ਸਮਾਰਟ ਵਾਚ, ਕਾਫੀ ਸਾਰੀਆਂ ਉਹ ਚੀਜ਼ਾਂ ਹੈਗੀਆਂ ਉਹਦੇ ਵਿੱਚ। ਹਰੇਕ ਕਸਟਮਰ ਨੂੰ ਦੋ ਦੋ, ਤਿੰਨ ਤਿੰਨ ਗਿਫਟ ਦੇ ਰਹੇ ਆ ਚ- ਅਗਲੀ ਦੇ ਚੁਆਇਸ ਦੇ ਵਿੱਚੋਂ। ਚੁ- ਕਈ ਕ- ਮਤਲਬ ਕਸਟਮਰ ਨੂੰ ਚੁਆਇਸ ਵੀ ਦੇ ਦਈਦੀ ਆ ਵੀ ਆ ਲਓ ਜੀ, ਆ ਚੂਜ਼ ਕਰ ਲਓ।
ਜਿਹੜਾ
ਪੈਂਹਠ ਇੰਚ ਦੀ L E D ਆ ਜੀ।
ਪੈਂਹਠ ਇੰਚ ਦੀ ਆ। ਪਹਿਲੇ ਦਾ ਕੀ ਰੇਟ ਸੀ ਜੀ?
ਹਾਂਜੀ। ਪਹਿਲਾਂ ਇਹਦਾ ਰੇਟ ਸੀਗਾ ਅਠਾਨਵੇਂ ਹਜ਼ਾਰ ਰੁਪਈਆ।
ਪਹਿਲੇ ਅਠਾਨਵੇਂ ਹਜ਼ਾਰ ਸੀ।
ਜੀ।
ਅੱਜ ਦੀ ਡੇਟ ਵਿੱਚ?
ਆ- ਅੱਜ ਦੀ ਰੇਟ ਦੇ ਵਿੱਚ ਇਹਦਾ ਰੇਟ ਹੈਗਾ ਸਾਰਾ ਚੌਂਹਠ ਹਜ਼ਾਰ ਰੁਪਈਆ ਜੀ। ਆਪਣੀ ਲੋਕੇਸ਼ਨ ਹੈਗੀ ਆ ਜੀ ਸ਼ਰਮਾ ਮੋਬਾਈਲ ਹਾਊਸ ਐਂਡ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਕੋਦਰ, ਕ੍ਰਿਸ਼ਨਾ ਬੇਕਰ ਦੇ ਬਿਲਕੁਲ ਸਾਹਮਣੇ। ਬੱਤੀ ਇੰਚ ਦੀ ਬ੍ਰਾਂਡਡ ਅਕਾਈ ਕੰਪਨੀ ਦੀ L E D ਗਿਆਰਾਂ ਹਜ਼ਾਰ ਰੁਪਏ ਦੀ ਦਵਾਂਗੇ ਆਪਾਂ। ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਨਾਲ ਉਹਨੂੰ ਸਮਾਰਟ ਵਾਚ ਵੀ ਦੇਣੀ ਹੈ ਆਪਾਂ, ਦੋ ਦੋ ਲੱਕੀ ਡਰਾਅ ਵੀ ਦੇਣੇ ਨਾਲ। ਜਿਹੜਾ ਤੁਹਾਡੇ ਚੈਨਲ ਦਾ ਨਾਮ ਲੈ ਕੇ ਆਏਗਾ, ਉਹਨੂੰ ਇੱਕ ਹੋਰ ਗਿਫਟ ਆਪਾਂ ਨਾਲ ਐਕਸਟਰਾ ਦਵਾਂਗੇ। ਵਾਸ਼ਿੰਗ ਮਸ਼ੀਨ ਢਿੰਗਰਾ ਸਾਹਿਬ, ਆ ਵੋਲਟਾਸ ਕੰਪਨੀ ਦੀ ਮਸ਼ੀਨ ਆ, ਸਵਾ ਅੱਠ ਕਿਲੋ ਦੀ ਮਸ਼ੀਨ ਆ ਇਹ। ਇਹ ਆਪਾਂ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਸਾਢੇ ਗਿਆਰਾਂ ਹਜ਼ਾਰ ਦੀ, ਸਵਾ ਵਾਹ ਜੀ ਵਾਹ, ਉਹ ਵੀ ਵੋਲਟ ਹੈ?
ਸਵਾ ਅੱਠ ਕਿਲੋ। ਉਹ ਵੀ ਵੋਲਟਾਸ ਬੈਕੋ।
ਵੇਖੋ, ਵਾਹ!
ਇੱਕ ਅੱਛੀ ਚੰਗੀ ਕੰਪਨੀ, ਅੱਛਾ ਬ੍ਰਾਂਡ।
ਇਹਦੀ ਗਾਰੰਟੀ ਵੀ ਹੈ ਜੀ ਕੋਈ?
ਪੰਜ ਸਾਲ ਦੀ।
ਪੰਜ ਸਾਲ ਦੀ ਗਾਰੰਟੀ ਨਾਲ।
ਗਾਰੰਟੀ ਇਹਦੀ ਨਾਲ ਆ, ਪੰਜ ਸਟਾਰ ਰੇਟਿੰਗ ਦੀ ਮਸ਼ੀਨ ਆ। ਲਓ ਜੀ, ਆਹ ਦੇਖੋ, ਫੁੱਲੀ ਆਟੋਮੈਟਿਕ ਫੁੱਲੀ ਆਟੋਮੈਟਿਕ ਮਸ਼ੀਨ ਹੈ। ਸੋਲਾਂ ਹਜ਼ਾਰ ਪੰਜ ਸੌ ਤੋਂ ਸਟਾਰਟ ਹੈਗੀ ਆ ਇਹ।
ਸੋਲਾਂ ਹਜ਼ਾਰ
ਔਰ ਪੰਜ ਸੌ ਤੋਂ ਸਟਾਰਟ ਆ। ਵਰਲਪੂਲ ਦੀ ਸਾਢੇ ਛੇ ਕਿਲੋ ਦੀ ਸੋਲਾਂ ਹਜ਼ਾਰ ਪੰਜ ਸੌ ਤੋਂ ਸ਼ੁਰੂ।
ਵਾਹ ਜੀ ਵਾਹ, ਮਸ਼ੀਨਾਂ ਹੀ ਮਸ਼ੀਨਾਂ।
ਹਾਂਜੀ, ਸਾਢੇ ਸੱਤ, ਬਾਰਾਂ ਕਿਲੋ, ਦਸ ਕਿਲੋ, ਅੱਠ ਕਿਲੋ, ਨੌਂ ਕਿਲੋ, ਸੱਤ ਕਿਲੋ, ਜਿੱਦਾਂ ਦੀ ਮਰਜ਼ੀ, ਜੈਸੀ ਕਸਟਮਰ ਨੂੰ ਪਸੰਦ ਆ, ਵੈਸੀ ਚੀਜ਼ ਆਪਣੇ ਕੋਲ ਅਵੇਲੇਬਲ ਹੈਗੀ ਆ। ਇੱਕ ਛੱਤ ਦੇ ਥੱਲੇ ਦਸ ਕੰਪਨੀਆਂ, ਗਿਆਰਾਂ ਕੰਪਨੀਆਂ ਦਾ ਮਾਲ ਪਿਆ ਇੱਕ ਛੱਤ ਥੱਲੇ। ਇੱਕ ਬ੍ਰਾਂਡ Samsung, L G, Lloyd, Whirlpool, Onida, I F B, ਸਾਰੇ ਬ੍ਰਾਂਡ ਅਵੇਲੇਬਲ ਆ ਆਪਣੇ ਕੋਲ। ਇੱਕ ਤਰ੍ਹਾਂ ਦਾ ਆਈਫੋਨ ਲੈ ਲਓ, Samsung, Vivo, Oppo, Redmi, ਹਰ ਇੱਕ ਤਰ੍ਹਾਂ ਦਾ ਮੋਬਾਈਲ ਵੀ ਅਵੇਲੇਬਲ ਆ।
ਪੈਸੇ ਲੈਣੇ ਹੀ ਨਹੀਂ ਜੇ।
ਆਏ ਹਾਏ, ਪੈਸੇ ਲੈਣੇ ਹੀ ਨਹੀਂ, ਲੈਣੇ ਹੀ ਨਹੀਂ ਪੈਸੇ।
ਹਾਂ ਬਿਲਕੁਲ, ਨਾ ਨਾ ਨਾ, ਕਸਟਮਰ ਆਵੇ ਬਸ ਆਧਾਰ ਕਾਰਡ ਲੈ ਆਵੇ ਇੱਕ ਬਸ, ਬਸ ਬਜਾਜ ਕਾਰਡ ਅਸੀਂ ਬਣਾ ਦੇਣਾ ਉਹਦਾ, ਨਾਲ ਅਗਲੇ ਨੂੰ ਗਿਫਟ ਵੀ ਦੇਣੇ ਆ, ਲੱਕੀ ਡਰਾਅ ਵੀ ਦੋ ਦੋ ਦੇਣੇ ਆ, ਕਿਸ਼ਤ ਵੀ ਛੋਟੀ ਤੋਂ ਛੋਟੀ ਬਣਾ ਕੇ ਦੇਣੀ ਆ।
ਇੱਕ ਆਧਾਰ ਕਾਰਡ ਹੋਰ, ਬਜਾਜ ਕਾਰਡ ਤੁਸੀਂ ਬਣਾ ਦੇਣਾ, ਤੇ ਕਿਸ਼ਤ ਵੀ ਛੋਟੀ ਤੋਂ ਛੋਟੀ।
ਅੱਠ ਸੌ ਅਠਾਸੀ ਰੁਪਏ ਸਭ ਤੋਂ ਛੋਟੀ ਕਿਸ਼ਤ ਬਣਾ ਕੇ ਦਵਾਂਗੇ ਆਪਾਂ ਕਸਟਮਰ ਨੂੰ।
ਵਾਹ ਜੀ ਵਾਹ।
ਹਰ ਤਰ੍ਹਾਂ ਦੇ ਫਰਿੱਜ, ਇੱਕ ਛੋਟੇ ਤੋਂ ਲੈ ਕੇ ਇੱਕ ਸੌ ਪੈਂਹਠ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਤੱਕ ਫਰਿੱਜ ਅਵੇਲੇਬਲ ਹੈਗਾ ਆਪਣੇ ਕੋਲ। ਕਸਟਮਰ ਆਨਲਾਈਨ ਚੈੱਕ ਕਰਕੇ ਆਏ ਚਾਹੇ, ਅਸੀਂ ਕਸਟਮਰ ਨੂੰ ਆਨਲਾਈਨ ਤੋਂ ਵੀ ਸਸਤੀ ਪਰਚੇਸ ਦਵਾਂਗੇ, ਨਾਲ ਗਿਫਟ ਦਵਾਂਗੇ, ਨਾਲ ਦੋ ਲੱਕੀ ਡਰਾਅ ਵੀ ਦਵਾਂਗੇ।
ਅੱਛਾ ਜੀ, ਵਾਹ ਜੀ ਵਾਹ, ਨਾਲ ਗਿਫਟ
ਆਈਫੋਨ ਥਰਟੀਨ।
ਆਈਫੋਨ ਲਿਆ ਜੀ।
ਹਾਂਜੀ ਜੀ।
ਰੇਟ ਕਿੱਦਾਂ ਲੱਗੇ ਜੀ ਇਹਨਾਂ ਦੇ?
ਬਹੁਤ ਵਧੀਆ।
ਵਧੀਆ ਲੋ ਰੇਟ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਡੀਲਿੰਗ ਇਹਨਾਂ ਦੀ।
ਡੀਲਿੰਗ ਕਿੱਦਾਂ ਦੀ? ਕਿੱਦਾਂ ਦਾ ਲੱਗਾ ਜੀ ਮੋਬਾਈਲ?
ਬਹੁਤ ਵਧੀਆ ਲੱਗਾ ਭਾਅ ਜੀ।
ਇਹਨਾਂ ਦੀ ਭਾਈ ਦੀ ਡੀਲਿੰਗ ਕਿੱਦਾਂ ਦੀ ਹੈ ਜੀ?
ਬਹੁਤ ਵਧੀਆ ਭਾਅ ਜੀ, ਵਧੀਆ ਜੀ ਵਧੀਆ।
ਵਧੀਆ ਜੀ। ਅੱਜ ਕਿੱਥੇ ਪਹੁੰਚੇ ਆ ਜੀ? ਅੱਜ ਪਹੁੰਚੇ ਆ ਸ਼ਰਮਾ ਮੋਬਾਈਲ ਤੇ ਇਲੈਕਟ੍ਰੋਨਿਕ। ਕਿੱਥੇ ਪਹੁੰਚੇ ਆ? ਸ਼ਰਮਾ ਮੋਬਾਈਲ ਤੇ ਇਲੈਕਟ੍ਰੋਨਿਕ, ਅੰਬੇਡਕਰ ਚੌਕ, ਨਕੋਦਰ। ਮਾਲ ਦੀਆਂ ਧਾਕਾਂ ਲੱਗ ਗਈਆਂ ਹੈ ਜੀ, ਬਹੁਤ ਹੀ ਸਸਤੇ ਰੇਟ ਹੋ ਗਏ ਆ। ਚਾਹੇ ਤੁਸੀਂ ਮੋਬਾਈਲ ਲੈਣਾ, ਚਾਹੇ ਲੈਣੀ ਆ ਵਾਸ਼ਿੰਗ ਮਸ਼ੀਨ, ਚਾਹੇ ਲੈਣੀ ਆ ਐਲ ਸੀ ਡੀ। ਸ਼ਰਮਾ ਸਾਹਿਬ ਨੇ ਧਾਕਾਂ ਲਾਤੀਆਂ, ਬਾਹਰ ਹੀ ਲੱਗੀਆਂ, ਬਾਹਰ ਹੀ ਖੜੇ, ਗੱਲਬਾਤ ਕਰ ਲੈਂਦੇ ਆ। ਸ਼ਰਮਾ ਸਾਹਿਬ, ਨਜ਼ਾਰੇ ਲਿਆਤੇ ਜੀ।
ਹਾਂਜੀ ਢਿੰਗਰਾ, ਨਮਸਕਾਰ, ਸਤਿ ਸ੍ਰੀ ਅਕਾਲ ਜੀ ਢਿੰਗਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਮਸਕਾਰ ਜੀ। ਸ਼ਰਮਾ ਸਾਹਿਬ, ਤੇ ਬਾਹਰ ਬਾਹਰ ਹੀ ਸਮਾਨ ਬੜਾ ਲਾਤਾ, ਕੀ ਗੱਲ ਅੱਜ?
ਆ ਦੇਖ ਲਓ, ਧਾਂਕਾ ਲਾਤੀਆਂ ਆ, ਬਾਹਰ ਹੀ ਲੱਗਿਆ, ਅਸੀਂ ਤਾਂ ਅੰਦਰ ਬੜਾ ਅਸਲੀ ਮਾਲ ਤਾਂ ਅੰਦਰ ਪਿਆ।
ਮਾਲ ਰੇਟ ਵੀ ਜਾਇਜ਼ ਲੱਗੇ ਜੀ ਸਾਰੇ,
ਮੈਂ ਕਿਹਾ ਜੀ ਟੈਕਸ ਘਟ ਗਏ, ਠੀਕ ਹੈ, ਦੀਵਾਲੀ ਦੇ ਫੈਸਟੀਵਲ ਦਾ ਸੀਜ਼ਨ ਆ ਗਿਆ, ਰੇਟ ਤੁਸੀਂ ਪੁੱਛੋ ਹੀ ਨਾ ਢਿੰਗਰਾ ਜੀ, ਰੇਟ ਇਹੋ ਜਿਹੇ ਕਰ ਦਿੱਤੇ ਆਪਾਂ।
ਟੈਕਸ ਘਟ ਗਏ, ਜੀਐਸਟੀ ਦੇ ਰੇਟ ਘਟ ਗਏ ਆ ਤੇ ਸਮਾਨ ਦੇ ਵੀ ਕਾਫੀ ਘਟ ਗਏ ਆ ਸਾਰਿਆਂ ਦੇ।
ਬਿਲਕੁਲ ਜੀ ਬਿਲਕੁਲ, ਹਰੇਕ ਚੀਜ਼ ਦੇ, ਹਰੇਕ ਚੀਜ਼ ਦੇ।
ਦੋਸਤੋ, ਇਹ ਸੀ ਜੀ ਇੱਕ ਸ਼ਰਮਾ ਜੀ ਸਾਡੇ ਨਾਲ, ਹੱਸਦਾ ਮੁਸਕਰਾਉਂਦਾ ਚਿਹਰਾ ਸਾਡੇ ਨਾਲ ਮੌਜੂਦ ਆ। ਅੱਜ ਲੈ ਚੱਲਦੇ ਤੁਹਾਨੂੰ ਅੰਦਰ, ਸ਼ਰਮਾ ਜੀ ਨਾਲ ਲੈ ਕੇ ਜਾਂਦੇ ਆ ਔਰ ਅੰਦਰ ਦੇਖਦੇ ਆ ਕੀ ਕੀ ਮਿਲਦਾ ਤੇ ਕੀ ਕੀ ਇਹਨਾਂ ਨੇ ਧਮਾਕਾ ਕੀਤਾ ਦੀਵਾਲੀ ਦਾ।
ਤੋ ਸ਼ਰਮਾ ਮੋਬਾਈਲ ਤੇ ਇਲੈਕਟ੍ਰੋਨਿਕ ਦੇ ਅੰਦਰ ਪਹੁੰਚ ਚੁੱਕੇ ਸ਼ੋਰੂਮ ਦੇ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲੇ ਇਹਨਾਂ ਦਾ ਨਾਮ ਪੂਰਾ ਜਾਣ ਲੈਂਦੇ ਆ, ਕਿਉਂਕਿ ਮੈਂ ਸ਼ਰਮਾ ਇਲੈਕਟ੍ਰੋ ਕਰੀ ਜਾਂਦਾ। ਸਰ, ਕੀ ਨਾਮ ਤੁਹਾਡਾ ਜੀ ਪੂਰਾ?
ਮੇਰਾ ਨਾਮ ਢਿੰਗਰਾ ਜੀ, ਮਨੂ ਸ਼ਰਮਾ ਜੀ।
ਮਨੂ ਸ਼ਰਮਾ ਜੀ।
ਜੀ।
ਸਰ, ਕਹਿੰਦੇ ਦੀਵਾਲੀ ਦੇ ਬੜੇ ਧਮਾਕੇ ਲਾਏ ਆ ਤੁਸੀਂ ਜੀ।
ਬਿਲਕੁਲ ਜੀ, ਦੀਵਾਲੀ ਧਮਾਕੇ ਆਪਾਂ ਹਰ ਸਾਲ ਲਾਈਦੇ ਆ ਆਪਣੇ ਆਪਣੇ ਗਾਹਕਾਂ ਵਾਸਤੇ, ਆਪਣੇ ਸ਼ਹਿਰ ਵਾਸੀਆਂ ਲਈ।
ਸਾਹਮਣੇ ਦੇਖਿਓ। ਇਸ ਤੋਂ ਇਲਾਵਾ ਸਰ, ਕਹਿੰਦੇ ਇੱਕ ਲੱਕੀ ਡਰਾ ਵੀ ਕੱਢ ਰਹੇ ਨਾਲ ਨਾਲ।
ਲੱਕੀ ਡਰਾ ਵੀ ਕੱਢ ਰਹੇ ਆ ਜੀ। ਲੱਕੀ ਡਰਾ ਇਸ ਵਾਰੀ ਇੱਕ ਨਹੀਂ, ਦੋ ਦੋ ਕੱਢ ਰਹੇ ਆ ਜੀ।
ਹਾਂਜੀ, ਬੱਲੇ ਬੱਲੇ, ਦੋ ਦੋ ਲੱਕੀ ਡਰਾ।
ਬਿਲਕੁਲ, ਸ਼ਰਮਾ ਮੋਬਾਈਲ ਹਾਊਸ ਹਰ ਸਾਲ ਆਪਣੇ ਵੀਵਰਸ ਲਈ, ਆਪਣੇ ਗਾਹਕਾਂ ਲਈ, ਆਪਣੇ ਭੈਣ ਭਰਾਵਾਂ ਲਈ ਵੱਧ ਚੜ੍ਹ ਕੇ ਯੋਗਦਾਨ ਪਾਉਂਦਾ, ਵੱਧ ਚੜ੍ਹ ਕੇ ਹਿੱਸਾ ਪਾਉਂਦਾ।
ਵਾਹ ਜੀ ਵਾਹ।
ਇਸ ਵਾਰੀ ਇੱਕ ਲੱਕੀ ਡਰਾ ਜਿਹੜਾ ਅਸੀਂ ਆਪਣੀ ਫਰਮ ਵੱਲੋਂ ਕੱਢ ਰਹੇ ਹਾਂ, ਇੱਕ ਡਰਾ ਕੱਢ ਰਹੇ ਹਾਂ ਅਸੀਂ ਦੈਨਿਕ ਸਵੇਰਾ ਅਖਬਾਰ ਵੱਲੋਂ, ਉਹਨਾਂ ਦੇ ਨਾਲ ਟਾਈ ਅਪ ਕੀਤਾ। ਉਹ ਇੱਕ ਇੱਕ ਲੱਕੀ ਡਰਾ ਉਹਨਾਂ ਵੱਲੋਂ ਵੀ, ਉਹ ਵੀ ਕੱਢ ਰਹੇ ਨਾਲ ਦੋ ਦੋ।
ਦਿਨ ਸਵੇਰੇ ਵੱਲੋਂ ਵੀ ਇੱਕ ਡਰਾ ਨਿਕਲ ਰਿਹਾ, ਉਹ ਡਰਾ ਦੇ ਵਿੱਚ ਕੀ ਕੀ ਹੈ ਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜਰਾ ਪਤਾ ਲੱਗ ਜਾਵੇ।
ਹਾਂਜੀ, ਉਸ ਡਰਾ ਦੇ ਵਿੱਚ ਢਿੰਗਰਾ ਜੀ ਸਭ ਤੋਂ ਪਹਿਲਾਂ ਫਸਟ ਪ੍ਰਾਈਜ਼ ਹੈਗਾ ਆ ਇੱਕ ਆਈ ਟੈਨ ਕਾਰ।
ਆਈ ਟੈਨ ਕਾਰ, ਆਏ ਹਾਏ।
ਹਾਂਜੀ, ਆਈ ਟੈਨ ਕਾਰ ਆ ਜੀ ਫਸਟ ਪ੍ਰਾਈਜ਼।
ਹਾਂਜੀ,
ਉਸ ਤੋਂ ਬਾਅਦ ਸੈਕੰਡ ਪ੍ਰਾਈਜ਼ ਹੈਗਾ ਆ ਹੋਂਡਾ ਦੀ ਐਕਟਿਵਾ, ਇੱਕ ਗੋਲਡ ਕੁਆਇਨ ਆ, ਇੱਕ U H D L E D ਆ, ਇੱਕ ਫਰਿੱਜ ਹੈਗਾ ਆ, ਗੀਜ਼ਰ ਹੈਗਾ, ਮਤਲਬ ਟੈਬ ਹੈਗੀ ਆ, ਸਮਾਰਟ ਵਾਚ, ਕਾਫੀ ਸਾਰੀਆਂ ਉਹ ਚੀਜ਼ਾਂ ਹੈਗੀਆਂ ਉਹਦੇ ਵਿੱਚ।
ਵਾਹ ਜੀ ਵਾਹ, ਪੂਰਾ ਧਮਾਕਾ ਲਾਇਆ ਜੀ, ਪੂਰਾ ਧਮਾਕਾ ਆ।
ਪੂਰਾ ਧਮਾਕਾ, ਪੂਰਾ ਧਮਾਕਾ।
ਹਾਂ, ਨਾਲ ਨਾਲ ਕੋਈ ਦੀਵਾਲੀ ਦੇ ਗਿਫਟ ਵੀ ਦੇ ਰਹੇ ਆ ਨਾਲ ਨਾਲ।
ਹਾਂਜੀ ਹਾਂਜੀ, ਹਰ ਇੱਕ ਕਸਟਮਰ ਨੂੰ ਦੋ ਦੋ ਤਿੰਨ ਤਿੰਨ ਗਿਫਟ ਦੇ ਰਹੇ ਆ ਅਗਲੀ ਦੇ ਚੁਆਇਸ ਦੇ ਵਿੱਚੋਂ।
ਅੱਛਾ ਜੀ,
ਕਈ ਮਤਲਬ ਕਸਟਮਰ ਨੂੰ ਚੁਆਇਸ ਵੀ ਦੇ ਦਈਦੀ ਆ ਵੀ ਆਹ ਲਓ ਜੀ, ਆ ਚੂਜ਼ ਕਰ ਲਓ ਜਿਹੜਾ ਮਰਜੀ।
ਵਾਹ ਜੀ ਵਾਹ, ਜਿਹੜਾ ਮਰਜ਼ੀ ਲੈ ਜਾਓ ਆ ਕੇ।
ਹਾਂ ਵੀ ਆ ਚਾਰ ਪੰਜ ਚੀਜ਼ਾਂ ਹੈਗੀਆਂ ਜੋ ਜਿਹੜਾ ਮਰਜੀ ਲੈ ਜਾਓ।
ਵਾਹ ਜੀ ਵਾਹ। ਅੱਛਾ, ਇੱਕ ਹੋਰ, ਮੈਂ ਜਿਵੇਂ ਬਾਹਰ ਵੀ ਤੁਹਾਡੇ ਨਾਲ ਗੱਲ ਕੀਤੀ, ਜੀਐਸਟੀ ਦਾ ਰੇਟ ਘਟਿਆ, ਇਸ ਕਰਕੇ ਰੇਟਾਂ ਦਾ ਵੀ ਫਰਕ ਪਿਆ ਜੀ ਸਾਰੇ ਤੇ।
ਬਿਲਕੁਲ ਘਟਿਆ ਜੀ, ਬਿਲਕੁਲ ਰੇਟਾਂ ਦਾ ਫਰਕ ਪਿਆ ਜੀ ਬਿਲਕੁਲ।
ਜੀ।
ਜਿਹੜੀ ਤੁਸੀਂ ਹਿਸਾਬ ਲਾ ਲਓ ਵੀ ਐਲ ਈ ਡੀ ਟੀਵੀ ਦੇ ਮਗਰ
ਆਪਾਂ ਇਹਦੇ ਮਗਰ ਹੀ ਖੜੇ ਆ, ਇੱਕ ਕਿੰਨੇ ਇੰਚ ਦੀ ਐਲਈਡੀ ਆ, ਸਾਹਮਣੇ ਦੇਖਿਓ ਉਹਨਾਂ ਦੇ, ਪੈਂਹਠ ਇੰਚ ਦੀ ਆ।
ਇਹ ਪੈਂਹਠ ਇੰਚ ਦੀ ਐਲ ਈ ਡੀ ਹੈ ਜੀ।
ਪਹਿਲੇ ਦਾ ਕੀ ਰੇਟ ਸੀ ਜੀ?
ਹਾਂਜੀ, ਪਹਿਲਾਂ ਇਹਦਾ ਰੇਟ ਸੀਗਾ ਅਠਾਨਵੇਂ ਹਜ਼ਾਰ ਰੁਪਈਆ ਜੀ, ਅੱਜ ਦੀ ਰੇਟ ਦੇ ਵਿੱਚ ਇਹਦਾ ਰੇਟ ਹੈਗਾ ਸਾਰਾ ਚੌਂਹਠ ਹਜ਼ਾਰ ਰੁਪਈਆ ਜੀ।
ਪਹਿਲੇ ਅਠਾਨਵੇਂ ਹਜ਼ਾਰ ਸੀ, ਅੱਜ ਦੀ ਡੇਟ ਵਿੱਚ ਚੌਂਹਠ ਹਜ਼ਾਰ ਰੁਪਏ ਦੇ ਵਿੱਚ ਐਲਈਡੀ ਇਹ ਵੱਡੀ ਪੈਂਹਠ ਇੰਚ ਦੀ।
ਪੈਂਹਠ ਇੰਚ ਦੀ
ਵਾਹ ਜੀ ਵਾਹ। ਤੇ ਗਿਫਟ ਇਹਦੇ ਨਾਲ ਵੀ ਮਿਲੂ, ਇੱਥੇ ਰੱਖ,
ਗਿਫਟ ਇਹਦੇ ਨਾਲ ਵੀ ਮਿਲੂਗਾ, ਨਾਲ ਦੋ ਦੋ ਲੱਕੀ ਡਰਾ।
ਦੋ ਦੋ ਲੱਕੀ ਡਰਾਅ ਵੀ ਮਿਲਣਗੇ।
ਬਿਲਕੁਲ, ਦੋ ਦੋ ਲੱਕੀ ਡਰਾ ਵੀ ਮਿਲਣਗੇ।
ਸਰ, ਵੀਡੀਓ ਸ਼ੇਅਰ ਵੀ ਹੋਣੀ ਹੈ ਨਾਲ ਨਾਲ।
ਬਿਲਕੁਲ ਹੋਣੀ ਆ ਜੀ, ਬਾਬਾ ਦੇਣਾ ਢਿੰਗਰਾ ਜੀ, ਹਰ ਸਾਲ ਦਿੰਨੇ ਆਪਾਂ।
ਹਾਏ ਹਾਏ। ਇੱਕ ਫਿਰ ਲੋਕੇਸ਼ਨ ਦੱਸ ਦਿਓ ਸਾਨੂੰ ਸਾਰੀ ਆਪਣੇ ਦਰਸ਼ਕਾਂ ਨੂੰ।
ਆਪਣੀ ਲੋਕੇਸ਼ਨ ਹੈਗੀ ਆ ਜੀ ਸ਼ਰਮਾ ਮੋਬਾਈਲ ਹਾਊਸ ਐਂਡ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, nakodar, Krishna baker ਦੇ ਬਿਲਕੁਲ ਸਾਹਮਣੇ।
ਫੋਨ ਨੰਬਰ ਵੀ ਦੱਸ ਦਿਓ ਨਾਲ ਨਾਲ ਜੀ।
ਨੌਂ ਅੱਠ ਛੇ ਚਾਰ ਤਿੰਨ ਜ਼ੀਰੋ ਇੱਕ ਜ਼ੀਰੋ ਜ਼ੀਰੋ ਜ਼ੀਰੋ।
ਵਾਹ ਜੀ ਵਾਹ, ਸਮਾਨਾਂ ਦੇ ਬਹੁਤ ਸਾਰੀ ਬੜੀ ਬੜੀ ਤਗੜੀ ਲਿਸਟ।
ਦੇਖ ਲਓ। ਹਾਂਜੀ,
ਇਸ ਤੋਂ ਇਲਾਵਾ ਜੀ ਜੇ ਕਿਸੇ ਨੇ ਛੋਟੀ ਐਲ ਈ ਡੀ ਲੈਣੀ ਹੋਵੇ ਇਸ ਤੋਂ?
ਛੋਟੀ ਐਲਈਡੀ ਉਹ ਲੱਗੀ ਹੋਈ ਸਾਹਮਣੇ, ਛੋਟੀ ਬੱਤੀ ਇੰਚ ਦੀ ਐਲਈਡੀ ਮਿਲ ਜਾਏਗੀ। ਬੱਤੀ ਇੰਚ ਦੀ ਬ੍ਰਾਂਡਡ ਅਕਾਈ ਕੰਪਨੀ ਦੀ ਐਲਈਡੀ ਗਿਆਰਾਂ ਹਜ਼ਾਰ ਰੁਪਏ ਦੀ ਦਵਾਂਗੇ ਆਪਾਂ।
ਆਹ ਤਾਂ ਤਗੜਾ ਹੀ ਧਮਾਕਾ ਕਰਤਾ, ਸਿਰਫ ਗਿਆਰਾਂ ਹਜ਼ਾਰ ਰੁਪਏ ਦੀ, ਉਹ ਵੀ ਅਕਾਈ ਦੀ।
ਹਾਂਜੀ ਹਾਂਜੀ ਹਾਂਜੀ, ਅਕਾਈ ਦੀ, ਅਕਾਈ ਕੰਪਨੀ ਦੀ।
ਅਕਾਈ ਦੀ।
ਉਹ ਸਟਾਰਟ ਦਾ ਢਿੰਗਰਾ ਜੀ ਐਲਈਡੀ ਪਚੱਤਰ ਸੌ ਤੋਂ ਹੋ ਜਾਂਦੀ ਆ, ਲੇਕਿਨ ਉਹ ਦੇਸੀ, ਉਹ ਆਪਾਂ ਡੀਲ ਨਹੀਂ ਕਰਦੇ, ਬ੍ਰਾਂਡ ਕੰਪਨੀ ਬਿਲਕੁਲ।
ਅੱਛਾ ਜੀ, ਡੀਲ ਨਹੀਂ ਕਰਦੇ। ਅਕਾਈ ਦੀ ਦੇ ਰਹੇ ਹੋ? ਸਾਹਮਣੇ ਦੇਖ ਕੇ ਦੱਸੋ ਕਿੰਨੇ ਦੀ ਅਕਾਈ ਦੀ?
ਗਿਆਰਾਂ ਹਜ਼ਾਰ ਰੁਪਏ ਦੀ, ਬੱਤੀ ਇੰਚ, ਨਾਲ ਨਾਲ ਗਿਫਟ ਵੀ।
ਬੱਤੀ ਇੰਚ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ ਉਹਨੂੰ?
ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਨਾਲ ਉਹਨੂੰ ਸਮਾਰਟ ਵਾਚ ਵੀ ਦੇਣੀ ਹੈ ਆਪਾਂ, ਦੋ ਦੋ ਲੱਕੀ ਡਰਾਅ ਵੀ ਦੇਣੇ ਨਾਲ।
ਆ ਇੱਥੇ ਰੱਖ।
ਜਿਹੜਾ ਤੁਹਾਡੇ ਚੈਨਲ ਦਾ ਨਾਮ ਲੈ ਕੇ ਆਏਗਾ, ਉਹਨੂੰ ਇੱਕ ਹੋਰ ਗਿਫਟ ਆਪਾਂ ਨਾਲ ਐਕਸਟਰਾ ਦਵਾਂਗੇ।
ਲੋ ਜੀ, ਗਿਫਟ ਹੀ ਗਿਫਟ ਲਾਤੇ ਆ ਸ਼ਰਮਾ ਜੀ ਨੇ, ਮਨੂ ਸ਼ਰਮਾ ਜੀ ਨੇ ਗਿਫਟ ਹੀ ਗਿਫਟ ਲਾਤੇ ਆ। ਪਹੁੰਚ ਮਸ਼ੀਨਾਂ ਲਾ ਗਏ ਆਪਾਂ ਹੁਣ।
ਹਾਂਜੀ,
ਵਾਸ਼ਿੰਗ ਮਸ਼ੀਨ ਕਿੱਥੋਂ ਸ਼ੁਰੂ ਹੋ ਜਾਂਦੀ ਆਪਣੀ?
ਵਾਸ਼ਿੰਗ ਮਸ਼ੀਨ ਢਿੰਗਰਾ ਸਾਹਿਬ, ਆ ਵੋਲਟਾਸ ਕੰਪਨੀ ਦੀ ਮਸ਼ੀਨ ਆ, ਸਵਾ ਅੱਠ ਕਿਲੋ ਦੀ ਮਸ਼ੀਨ ਆ ਇਹ। ਇਹ ਆਪਾਂ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਸਾਢੇ ਗਿਆਰਾਂ ਹਜ਼ਾਰ ਦੀ, ਸਵਾ ਅੱਠ ਕਿਲੋ।
ਸਵਾ ਅੱਠ ਕਿਲੋ, ਉਹ ਵੀ ਵੋਲਟਾਸ ਬੈਕੋ, ਇੱਕ ਅੱਛੀ ਚੰਗੀ ਕੰਪਨੀ, ਅੱਛਾ ਬ੍ਰਾਂਡ।
ਵਾਹ ਜੀ, ਉਹ ਵੀ ਵੋਲਟੇਜ ਦੀ। ਵੇਖੋ, ਵਾਹ ਜੀ ਵਾਹ। ਅੱਛੀ, ਇਹਦੀ ਗਰੰਟੀ ਵੀ ਹੈ ਜੀ ਕੋਈ?
ਪੰਜ ਸਾਲ ਦੀ ਗਰੰਟੀ ਇਹਦੀ ਨਾਲ ਆ, ਪੰਜ ਸਟਾਰ ਰੇਟਿੰਗ ਦੀ ਮਸ਼ੀਨ ਆ।
ਪੰਜ ਸਾਲ ਦੀ ਗਰੰਟੀ ਨਾਲ ਆ, ਫਾਈਵ ਸਟਾਰ। ਇਸ ਤੋਂ ਅੱਗੇ ਜੇ ਚੱਲ ਜੀ ਆਪਾਂ ਹੋਰ ਮਸ਼ੀਨ,
ਇਸ ਤੋਂ ਅੱਗੇ ਤਾਂ ਫਿਰ ਤੁਹਾਡੇ ਸਾਹਮਣੇ ਦੇਖੋ ਭਰਮਾਰ ਆ,
ਇੱਕ ਕੱਪੜੇ ਸੁਕਾਉਂਦੀ ਵੀ ਆਪਣੇ ਆਪ ਆ, ਉਹ ਉਹ ਜਿਹੜੀ ਮਸ਼ੀਨ ਆ ਜਾਂਦੀ ਆ?
ਉਹ ਵੀ ਸਾਹਮਣੇ ਉਹ ਦੇਖੋ ਲੱਗੀਆਂ ਆ, ਉਹ ਉਹ ਵੀ ਸਾਢੇ ਸੋਲਾਂ ਹਜ਼ਾਰ ਤੋਂ ਸ਼ੁਰੂ ਆ
ਉਹ ਸਾਰੀਆਂ ਲੱਗੀਆਂ। ਉਹ ਇੱਥੇ ਰਾ ਸਾਢੇ ਸੋਲਾਂ ਹਜ਼ਾਰ ਤੋਂ।
ਸਟਾਰਟ।
ਉਹ ਵੀ ਦਿਖਾ ਦਿਓ ਯਾਰ ਕਿਹੜੀ ਕਿਹੜੀ ਆ।
ਆ ਜਾਓ, ਆ ਜਾਓ। ਲਓ ਜੀ, ਆ ਦੇਖੋ, fully automatic fully automatic machine ਹੈ, ਸੋਲਾਂ ਹਜ਼ਾਰ ਪੰਜ ਸੌ ਤੋਂ ਸਟਾਰਟ ਹੈਗੀ ਆ ਇਹ।
ਹਾਂ, ਸੋਲਾਂ ਹਜ਼ਾਰ ਪੰਜ ਸੌ ਦੀ।
ਯਾਰ ਪੰਜ ਸੌ ਤੋਂ ਸਟਾਰਟ ਆ। ਵਰਲਪੂਲ ਦੀ ਸਾਢੇ ਛੇ ਕਿਲੋ ਦੀ ਸੋਲਾਂ ਹਜ਼ਾਰ ਪੰਜ ਸੌ ਤੋਂ ਸ਼ੁਰੂ।
ਵਾਹ ਜੀ ਵਾਹ, ਮਸ਼ੀਨਾਂ ਹੀ ਮਸ਼ੀਨਾਂ ਰੱਖੀਆਂ ਪਈਆਂ
ਸਾਂਝੀ ਸਾਢੇ ਸੱਤ, ਬਾਰਾਂ ਕਿਲੋ, ਦਸ ਕਿਲੋ, ਅੱਠ ਕਿਲੋ, ਨੌਂ ਕਿਲੋ, ਸੱਤ ਕਿਲੋ, ਜਿੱਦਾਂ ਦੀ ਮਰਜ਼ੀ, ਜੈਸੀ ਕਸਟਮਰ ਨੂੰ ਪਸੰਦ ਆ ਵੈਸੀ ਚੀਜ਼ ਆਪਣੇ ਕੋਲ ਅਵੇਲੇਬਲ ਹੈਗੀ ਆ। ਇੱਕ ਛੱਤ ਦੇ ਥੱਲੇ ਦਸ ਕੰਪਨੀਆਂ, ਗਿਆਰਾਂ ਕੰਪਨੀਆਂ ਦਾ ਮਾਲ ਪਿਆ ਇੱਕ ਛੱਤ ਥੱਲੇ।
ਜਿੱਦਾਂ ਦੀ ਮਰਜ਼ੀ। ਸ਼ਰਮਾ ਜੀ, ਮੈਨੂੰ ਇੱਕ ਗੱਲ ਦੱਸ ਦਿਓ, ਆਪਣੇ ਕੋਲ ਮਿਲਦਾ ਕੀ ਕੀ ਆ? ਕਹਿੰਦੇ ਮੈਂ ਹੀ ਨਾ ਫਜ਼ਲ ਹੋ ਜਾਵਾਂ।
ਢਿੰਗਰਾ ਸਾਹਿਬ, ਹਰ ਇੱਕ ਬ੍ਰਾਂਡ, Samsung, L G, Lloyd, Whirlpool, Onida, I F B, ਸਾਰੇ ਬ੍ਰਾਂਡ ਅਵੇਲੇਬਲ ਆ ਆਪਣੇ ਕੋਲ।
ਸਾਰੇ ਹੀ ਬ੍ਰਾਂਡ ਮਿਲਦੇ ਆ ਜੀ। ਐਲ ਸੀ ਡੀ ਲੈ ਜਾਓ, ਪਰੇ
ਮਲਟੀ, ਚਾਹੇ ਐਲ ਸੀ ਡੀ ਲੈ ਜਾਓ, ਫਰਿੱਜ ਲਾ ਲਓ, ਮਸ਼ੀਨ ਲਾ ਲਓ, ਏਸੀ ਲਾ ਲਓ, ਮਿਊਜ਼ਿਕ ਸਿਸਟਮ ਲਾ ਲਓ, ਮਾਈਕਰੋ ਲਾ ਲਓ, ਹਰ ਇੱਕ ਚੀਜ਼ ਅਵੇਲੇਬਲ ਆਪਣੇ ਕੋਲ।
ਲੱਗੇ ਦਾ ਫੋਨ ਵੀ ਬਹੁਤ ਆ, ਉਹਦੇ ਬਾਰੇ ਵੀ ਦੱਸ ਦਿਓ।
ਹਰੇਕ ਤਰ੍ਹਾਂ ਦਾ ਫੋਨ, ਹਰੇਕ ਤਰ੍ਹਾਂ ਦਾ ਆਈਫੋਨ ਲੈ ਲਓ, Samsung, Vivo, Oppo, Redmi, ਹਰ ਇੱਕ ਤਰ੍ਹਾਂ ਦਾ ਮੋਬਾਈਲ ਵੀ ਅਵੇਲੇਬਲ ਆ।
ਹਾਂ,
ਮਤਲਬ ਕਸਟਮਰ ਨੂੰ ਬਸ ਕਸਟਮਰ ਆਵੇ, ਦੇਖੇ ਵੀ ਆਹ ਚੀਜ਼ ਲੈਣੀ ਆ, ਜੋ ਚੀਜ਼ ਕਸਟਮਰ ਸੋਚ ਕੇ ਆਏਗਾ ਉਹ ਆਪਾਂ ਦਵਾਂਗੇ ਅਗਲੇ ਨੂੰ।
ਸ਼ਰਮਾ ਸਾਹਿਬ, ਕਈ ਵਾਰੀ ਕਸਟਮਰ ਕੋਲ ਜ਼ਿਆਦਾ ਪੈਸੇ ਨਹੀਂ ਹੁੰਦੇ, ਉਹਦੇ ਲਈ ਵੀ ਕੋਈ ਹੈਗਾ ਕੁਛ?
ਪੈਸੇ ਲੈਣੇ ਹੀ ਨਹੀਂ ਜੇ ਹਾਂ ਬਿਲਕੁਲ ਨਾ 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 ਕਸਟਮਰ ਆਵੇ ਬਸ ਆਧਾਰ ਕਾਰਡ ਲੈ ਆਵੇ ਇੱਕ ਬਸ, ਬਸ ਬਜਾਜ ਕਾਰਡ ਅਸੀਂ ਬਣਾ ਦੇਣਾ ਉਹਦਾ, ਨਾਲ ਅਗਲੇ ਨੂੰ ਗਿਫਟ ਵੀ ਦੇਣੇ ਆ, ਲੱਕੀ ਡਰਾਅ ਵੀ ਦੋ ਦੋ ਦੇਣੇ ਆ, ਕਿਸ਼ਤ ਵੀ ਛੋਟੀ ਤੋਂ ਛੋਟੀ ਬਣਾ ਕੇ ਦੇਣੀ ਆ।
ਆਹ ਹੈ, ਪੈਸੇ ਲੈਣੇ ਹੀ ਨਹੀਂ, ਲੈਣੇ ਹੀ ਨਹੀਂ ਪੈਸੇ। ਇੱਕ ਆਧਾਰ ਕਾਰਡ ਹੋਰ ਬਜਾਜ ਕਾਰਡ ਤੁਸੀਂ ਬਣਾ ਦੇਣਾ, ਤੇ ਕਿਸ਼ਤ ਵੀ ਛੋਟੀ ਤੋਂ ਛੋਟੀ।
ਅੱਠ ਸੌ ਅਠਾਸੀ ਰੁਪਏ ਸਭ ਤੋਂ ਛੋਟੀ ਕਿਸ਼ਤ ਬਣਾ ਕੇ ਦਵਾਂਗੇ ਆਪਾਂ ਕਸਟਮਰ ਨੂੰ, ਅੱਠ ਸੌ ਅਠਾਸੀ ਰੁਪਏ।
ਵਾਹ ਜੀ ਵਾਹ, ਅੱਠ ਸੌ ਅਠਾਸੀ ਰੁਪਏ ਤੋਂ। ਵਾਹ ਜੀ ਵਾਹ, ਜਿਹੜਾ ਮਰਜ਼ੀ ਫੋਨ ਲੈ ਜਾਵੇ।
ਨਹੀਂ, ਵਾਸ਼ਿੰਗ ਮਸ਼ੀਨ ਦੇ ਵਿੱਚ ਫੋਨ ਦੀ ਕਿਸ਼ਤ ਆ ਜਿਹੜੀ ਪੰਦਰਾਂ ਸੌ ਰੁਪਏ ਤੋਂ ਸਟਾਰਟ ਆ, ਚੌਦਾਂ ਸੌ ਨੜਿਨਵੇਂ ਰੁਪਏ।
ਵਾਸ਼ਿੰਗ ਮਸ਼ੀਨ ਦੇ ਵਿੱਚ ਪੰਦਰਾਂ ਸੌ ਰੁਪਏ। ਵਾਹ ਜੀ ਵਾਹ, ਚੌਦਾਂ ਸੌ ਨੜਿਨਵੇਂ ਰੁਪਏ ਦਾ ਫੋਨ।
ਹਾਂ,
ਆਪਣੇ ਕੋਲ ਕਿਹੜੇ ਕਿਹੜੇ ਫੋਨਾਂ ਨੂੰ ਚੱਲੀਏ ਆਪਾਂ ਪਹਿਲੇ।
ਆ ਜਾਓ ਆ ਜਾਓ ਆ ਜਾਓ।
ਸ਼ਰਮਾ ਜੀ, ਧਾਕਾਂ ਲੱਗੀਆਂ ਪਈਆਂ ਫੋਨਾਂ ਦੀਆਂ, ਨਜ਼ਾਰੇ ਲਿਆਤੇ ਤੁਸੀਂ ਤਾਂ। ਸਾਹਮਣੇ ਦੇਖੋ ਜੀ, ਕਿਹੜੀ ਕਿਹੜੀ ਕੰਪਨੀ ਆਪਣੇ ਕੋਲ?
ਬਿਲਕੁਲ ਨਜ਼ਾਰੇ, ਹਾਂਜੀ ਬਿਲਕੁਲ ਢਿੰਗਰਾ ਜੀ। ਆਪਣੇ ਕੋਲ ਸੈਮਸੰਗ ਮਿਲ ਜਾਏਗਾ, ਵੀਵੋ ਮਿਲ ਜਾਏਗਾ, ਓਪੋ ਮਿਲ ਜਾਏਗਾ, ਆਈਫੋਨ ਮਿਲ ਜਾਏਗਾ, ਰੈਡਮੀ ਮਿਲ ਜਾਏਗਾ, ਮੋਟੋ ਮਿਲ ਜਾਏਗਾ, ਰੀਅਲਮੀ ਮਿਲ ਜਾਏਗਾ। ਤੁਹਾਡੇ ਸਾਹਮਣੇ ਦੇਖੋ ਸਾਰੇ ਲੱਗੇ ਹੋਏ ਆ ਫੋਨ,
ਸਾਰੇ ਹੀ ਲੱਗੇ, ਆਈਫੋਨ ਤੱਕ ਜਿਹੜਾ ਮਰਜ਼ੀ ਲੈ ਲਓ, ਸਭ ਲੱਗੇ।
ਸਭ ਲੱਗੇ ਹੋਏ ਆ ਜੀ, ਸਭ ਲੱਗੇ ਆ।
ਤੇ ਇਹ ਵੀ ਜੇ ਪੈਸੇ ਹੈ ਨਹੀਂ ਤੇ ਫੇਰ?
ਬਸ ਆਧਾਰ ਕਾਰਡ,
ਅੱਛਾ ਜੀ, ਆਧਾਰ ਕਾਰਡ।
ਆਧਾ ਆਧਾਰ ਕਾਰਡ ਲੈਣ ਬਸ, ਪੈਸੇ ਨਹੀਂ ਲੈਣੇ, ਆਧਾਰ ਕਾਰਡ ਲੈਣ, ਆਧਾਰ ਕਾਰਡ ਤੇ ਆਪਾਂ ਕਸਟਮਰ ਨੂੰ ਫੋਨ ਦੇ ਦੇਣਾ।
ਤੇ ਦੀਵਾਲੀ ਧਮਾਕਾ ਆ। ਇੱਕ ਮੈਂ ਇੱਕ ਮੈਂ ਹੋਰ ਗੱਲ ਸੱਚ ਪੁੱਛਣੀ ਚ ਭੁੱਲ ਗਿਆ, ਸਾਡੇ ਭਰਾ ਸੁਖਦੇਵ ਸ਼ਰਮਾ ਜੀ ਉਹ ਕਿੱਥੇ ਅੱਜ ਕੱਲ੍ਹ, ਉਹ ਨਜ਼ਰ ਨਹੀਂ ਆ ਰਹੇ।
ਦੀਵਾਲੀ ਧਮਾਕਾ। ਹਾਂਜੀ, ਉਹ ਪਾਪਾ ਅੱਜ ਕਾਲਜ ਬੈਠੇ ਅੱਜ ਜਰਾ।
ਕਾਲਜ ਹੈ, ਕਾਲਜ ਆ, ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਜ਼ਰੂਰੀ ਹੈ ਨਾਂ ਲੈਣਾ ਕਿਉਂਕਿ ਸ਼ਹਿਰ ਦੇ ਨਾਲ ਉਹਨਾਂ ਉਹਨਾਂ ਦਾ ਆਸ਼ੀਰਵਾਦ ਤੇ ਨਾਲ ਸਾਡਾ ਪਿਆਰ ਵੀ ਉਹਨਾਂ ਨਾਲ ਬਹੁਤ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਆਸ਼ੀਰਵਾਦ ਲੈ ਉਹਨਾਂ ਦਾ ਆਸ਼ੀਰਵਾਦ ਲੈ ਕੇ ਚੱਲਦੇ ਆਪਾਂ ਹਰ ਵੇਲੇ। ਬਿਲਕੁਲ ਜੀ, ਤੁਹਾਡਾ ਵੀ ਆਸ਼ੀਰਵਾਦ ਢਿੰਗਰਾ ਜੀ ਨਾਲ ਆ।
ਇਹ ਤਾਂ ਮੋਬਾਈਲ ਹੋ ਗਿਆ ਜੀ ਹੁਣ ਆਪਾਂ, ਇਸ ਤੋਂ ਇਲਾਵਾ ਹੁਣ ਆਪਣੇ ਕੋਲ ਹੋਰ ਕੀ ਰਹਿ ਗਿਆ ਜੀ?
ਹਾਂਜੀ, ਮਿਊਜ਼ਿਕ ਸਿਸਟਮ ਲਾ ਲਓ, ਗੈਸ ਚੁੱਲ੍ਹੇ ਲਾ ਲਓ, ਚਿਮਣੀਆਂ ਲਾ ਲਓ, ਹ ਸਾਰੀ ਵੈਰਾਈਟੀ ਅਵੇਲੇਬਲ ਹੈਗੀ, ਅਵੇਲੇਬਲ।
ਵਾਹ ਜੀ ਵਾਹ, ਸਾਰੀ ਵੈਰਾਈਟੀ ਮਿਲੇਗੀ।
ਹਾਂਜੀ, ਇੱਕ ਛੱਤ।
ਇੱਕ ਬੜੇ ਸੋਹਣੇ ਸੋਹਣੇ ਪਾਏ ਆ।
ਬਿਲਕੁਲ ਢਿੰਗਰਾ ਸਾਹਿਬ, ਆਪਣੇ ਕੋਲ ਤੁਹਾਨੂੰ ਫਰਿੱਜਾਂ ਦੇ ਵਿੱਚ ਵੀ ਘੱਟ ਤੋਂ ਘੱਟ ਰੇਟ ਦੇ ਵਿੱਚ, ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ, ਔਰ ਇਹ ਫਰਿੱਜਾਂ ਦੇ ਵਿੱਚ ਕੈਸ਼ਬੈਕ ਵੀ ਹੈਗਾ, ਦਸ ਦਸ ਹਜ਼ਾਰ ਕੈਸ਼ਬੈਕ ਹੈਗਾ, ਦਸ ਦਸ ਹਜ਼ਾਰ ਰੁਪਈਆ ਕੈਸ਼ਬੈਕ ਹੈਗਾ ਫਰਿੱਜਾਂ ਦੇ ਵਿੱਚ।
ਹਾਂਜੀ, ਕੈਸ਼ ਬੈਕ ਵੀ ਆ ਜਾਂਦਾ ਜੀ। ਅੱਛਾ ਜੀ, ਉਹ ਕਿਸ ਤਰ੍ਹਾਂ ਜੀ, ਦੱਸ ਦਿਓ ਮਾੜਾ ਜਿਹਾ।
ਹਾਂਜੀ, ਕ੍ਰੈਡਿਟ ਕਾਰਡ ਬਸ
ਅੱਛਾ ਜੀ, ਕ੍ਰੈਡਿਟ ਕਾਰਡ ਲੈ ਆਓ, ਕੈਸ਼ ਬੈਕ ਨਾਲ ਮਿਲ ਜਾਣਾ।
ਨਾਲ ਲੈ ਜਾਓ।
ਵਾਹ ਜੀ ਵਾਹ।
ਹਾਂਜੀ, ਆ ਦੇਖੋ ਡਬਲ ਡੋਰ ਫਰਿੱਜ ਆ, ਪੰਜ ਸੌ ਲੀਟਰ ਦਾ ਫਰਿੱਜ ਆ।
ਲੈ ਖੋਲ ਕੇ ਦਿਖਾ ਦਿਓ, ਖੋਲ ਕੇ ਦਿਖਾ ਦਿਓ, ਖੋਲ ਕੇ ਦਿਖਾ ਦਿਓ।
ਬਸ ਇਹਨਾਂ ਅਗਲਾ ਦੇਖੋ, ਆ ਸਾਢੇ ਪੰਜ ਸੌ ਲੀਟਰ ਦਾ ਫਰਿੱਜ ਆ,
ਸਾਢੇ ਪੰਜ ਸੌ।
ਲੀਟਰ ਦਾ ਫਰਿੱਜ ਆ।
ਵਾਹ ਜੀ ਵਾਹ,
ਦੇਖੋ ਫਰਿੱਜ ਦਾ ਸਾਈਜ਼। ਥੋੜੀ ਜਗ੍ਹਾ ਦੀ ਕਮੀ ਆ ਜਾਂਦੀ ਢਿੰਗਰਾ ਜੀ, ਮਾਲ ਦੀ ਕਮੀ ਕੋਈ ਨਹੀਂ।
ਮਾਲ ਦੀ ਕਮੀ ਕੋਈ ਨਹੀਂ।
ਆਹ ਦੇਖੋ ਇੱਕ ਤੁਹਾਨੂੰ ਆਹ ਵੀ ਦੇਖੋ, ਸਾਈਡ ਬਾਈ ਸਾਈਡ ਵੀ ਦੇਖੋ।
ਆ ਆ ਜਾਓ ਜੀ, ਆ ਜਾਓ, ਸਾਈਡ ਬਾਈ ਸਾਈਡ ਦੇ।
ਵਾਹ ਜੀ ਵਾਹ, ਆਹ ਤਾਂ ਨਜ਼ਾਰੇ ਲਿਆ ਪਏ ਸਾਈਡ ਬਾਈ ਸਾਈਡ।
ਹਾਂਜੀ।
ਹਰ ਤਰ੍ਹਾਂ ਦੇ ਫਰਿੱਜ ਵੀ ਆ।
ਹਰ ਤਰ੍ਹਾਂ ਦੇ ਫਰਿੱਜ, ਇੱਕ ਛੋਟੇ ਤੋਂ ਲੈ ਕੇ ਅਹ, ਇੱਕ ਸੌ ਪੈਂਹਠ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਤੱਕ ਫਰਿੱਜ ਅਵੇਲੇਬਲ ਹੈਗਾ ਆਪਣੇ ਕੋਲ।
ਸ਼ਰਮਾ ਜੀ, ਇੱਕ ਗੱਲ ਹੋਰ ਆ, ਕਈ ਆਨਲਾਈਨ ਚੈੱਕ ਕਰਕੇ ਆਉਂਦੇ ਆ, ਕਹਿੰਦੇ ਆਨਲਾਈਨ ਸਸਤਾ ਆ।
ਕਸਟਮਰ ਆਨਲਾਈਨ ਚੈੱਕ ਕਰਕੇ ਆਏ ਚਾਹੇ, ਅਸੀਂ ਕਸਟਮਰ ਨੂੰ ਆਨਲਾਈਨ ਤੋਂ ਵੀ ਸਸਤੀ ਪਰਚੇਸ ਦਵਾਂਗੇ, ਨਾਲ ਗਿਫਟ ਦਵਾਂਗੇ, ਨਾਲ ਦੋ ਲੱਕੀ ਡਰਾਅ ਵੀ ਦਵਾਂਗੇ।
ਅੱਛਾ ਜੀ, ਵਾਹ ਜੀ ਵਾਹ, ਨਾਲ ਗਿਫਟ ਦੀਵਾਲੀ। ਆਈ ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ, ਕਿਹੜੀ ਜਗ੍ਹਾ ਤੋਂ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਮਰਨ, ਨਕੋਦਰ ਤੋਂ।
ਆ ਸ਼ਰਮਾ ਇਲੈਕਟ੍ਰੋਨਿਕ ਦੇ ਆਏ ਹੋ, ਅਹ ਕਿਸ ਤਰ੍ਹਾਂ ਲੱਗਾ ਜੀ?
ਹਾਂਜੀ। ਬਹੁਤ ਵਧੀਆ ਲੱਗਾ ਜੀ।
ਕੀ ਲਿਆ ਜੀ ਅੱਜ ਇੱਥੋਂ?
IPhone thirteen.
IPhone ਲਿਆ ਜੀ।
ਹਾਂਜੀ ਜੀ।
ਅਹ ਰੇਟ ਕਿੱਦਾਂ ਲੱਗੇ ਜੀ ਇਹਨਾਂ ਦੇ?
ਬਹੁਤ ਵਧੀਆ।
ਵਧੀਆ ਲੋ ਰੇਟ ਹੈ ਜੀ, ਡੀਲਿੰਗ ਕਿੱਦਾਂ ਦੀ ਜੀ?
ਹਾਂਜੀ ਹਾਂਜੀ। ਬਹੁਤ ਵਧੀਆ ਡੀਲਿੰਗ ਇਹਨਾਂ ਦੀ। ਹਾਂਜੀ।
ਤੁਹਾਡਾ ਕੀ ਨਾਂ ਜੀ, ਕਿਹੜੀ ਜਗ੍ਹਾ ਤੋਂ?
ਸ਼ਿਲਪਾ। ਨਕੋਦਰ।
ਨਕੋਦਰ ਤੋਂ।
ਹਾਂਜੀ।
ਅਹ ਸ਼ਰਮਾ ਮੋਬਾਈਲ ਦੇ ਆਏ ਹੋ, ਇਲੈਕਟ੍ਰੋਨਿਕਾ ਦਾ ਸਮਾਨ ਹੈ ਇਹਨਾਂ ਕੋਲ ਸਾਰਾ ਦਾ, ਕਿੱਦਾਂ ਦਾ ਲੱਗਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਾ ਜੀ।
ਡੀਲਿੰਗ ਕਿੱਦਾਂ ਦੀ ਭਾਈ ਦੀ?
ਬਹੁਤ ਵਧੀਆ ਜੀ।
ਵਧੀਆ ਡੀਲਿੰਗ ਆ।
ਹਾਂਜੀ।
ਤੇ ਜਿਹੜਾ ਆਈਫੋਨ ਲਿਆ ਉਹ ਟੌਪ ਕਲਾਸ ਆ, ਵਧੀਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ,
ਅਸੀਂ ਇਹ ਕਹਿਣਾ ਚਾਹਵਾਂਗੇ ਕਿ ਮਤਲਬ ਕਿ ਹਾਂਜੀ, ਇੱਥੇ ਆਉਣਾ ਚਾਹੀਦਾ ਵੀ ਬਹੁਤ ਵਧੀਆ ਡੀਲ ਕਰਦੇ ਆ ਬੰਦਿਆਂ ਨੂੰ, ਬਹੁਤ ਵਧੀਆ ਉਹ ਕਰਦੇ ਆ ਵੀ ਤੁਸੀਂ ਵੀ ਆਓ ਇੱਥੇ ਉਹ ਕਰਨ ਲਈ।
ਇੱਥੇ ਆਉਣਾ ਚਾਹੀਦਾ? ਭਾਜੀ, ਕੀ ਨਾਂ ਤੁਹਾਡਾ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਪ੍ਰੇਮਪਾਲ ਜੀ, ਰਮਾਨਪੁਰੇ ਮੁਹੱਲਿਓਂ।
ਰਮਾਨਪੁਰ ਮਹੱਲੇ ਨਕੋਦਰੋਂ।
ਹਾਂਜੀ ਹਾਂਜੀ।
ਅਹ ਕਿੱਥੇ ਪਹੁੰਚੇ ਅੱਜ ਆਪਾਂ?
ਅੱਜ ਸ਼ਰਮਾ ਦੇ ਪਹੁੰਚੇ ਜੀ।
ਕੀ ਲਿਆ ਜੀ?
ਮੋਬਾਇਲ ਲਿਆ ਜੀ।
ਮੋਬਾਈਲ ਲਿਆ, ਦਿਖਾ ਦਿਓ ਜਰਾ ਜਰਾ ਸਿੱਧਾ ਕਰਕੇ।
ਹਾਂਜੀ।
ਵਾਹ ਜੀ ਵਾਹ, ਕਿੱਦਾਂ ਦਾ ਲੱਗਾ ਜੀ ਮੋਬਾਈਲ?
ਬਹੁਤ ਵਧੀਆ ਲੱਗਾ ਭਾਅ ਜੀ।
ਇਹਨਾਂ ਦੀ ਭਾਈ ਦੀ ਡੀਲਿੰਗ ਕਿੱਦਾਂ ਦੀ ਹੈ ਜੀ?
ਬਹੁਤ ਵਧੀਆ ਭਾਅ ਜੀ, ਵਧੀਆ ਜੀ ਵਧੀਆ।
ਵਧੀਆ ਜੀ। ਰੇਟ ਠੀਕ ਆ, ਬਿਲਕੁਲ ਜਾਇਜ਼ ਆ।
ਬਹੁਤ ਜਾਇਜ਼ ਭਾਅ ਜੀ, ਜਾਇਜ਼।
ਲੋ ਜੀ, ਦੀਵਾਲੀ ਦੀਆਂ ਪੈ ਗਈਆਂ ਧੁੰਮਾਂ, ਪੈਣਗੇ ਪਟਾਕੇ, ਸ਼ਰਮਾ ਜੀ ਦੇਣਗੇ ਧਮਾਕੇ, ਦੇਣਗੇ ਨਾਲ ਗਿਫਟ, ਨਾਲ ਬਹੁਤ ਸਸਤੇ ਮੋਬਾਈਲ ਲੈ ਲਓ, ਐਲ ਸੀ ਡੀਆਂ ਲੈ ਲਓ, ਫਰਿੱਜ ਲੈ ਲਓ, ਵਾਸ਼ਿੰਗ ਮਸ਼ੀਨਾਂ ਲੈ ਲਓ। ਆਹ ਇਨਾਮ ਨਾਲ ਹੀ ਤੁਹਾਡੇ ਕੋਲ ਜਾਣੇ ਆ। ਨਾਲ ਨਾਲ ਇੱਕ ਵਾਰੀ ਫੇਰ ਪੁੱਛ ਲੈਣੇ ਆ, ਆਉਣਾ ਕਿੱਥੇ ਪੈਣਾ ਜੀ?
ਅੰਬੇਦਕਰ ਚੌਂਕ, ਸ਼ਰਮਾ ਮੋਬਾਈਲ ਹਾਊਸ, ਕ੍ਰਿਸ਼ਨਾ ਬੇਕਰ ਦੇ ਸਾਹਮਣੇ।
ਫੋਨ ਨੰਬਰ ਜੀ ਇੱਕ ਵਾਰੀ ਫੇਰ।
ਅਠਾਨਵੇਂ ਛੇ ਤਰਤਾਲੀ ਜ਼ੀਰੋ ਇੱਕ ਹਜ਼ਾਰ।
ਜਲਦੀ ਤੋਂ ਜਲਦੀ ਪਹੁੰਚਣਾ ਜੀ। ਕਿੱਥੇ ਪਹੁੰਚਣਾ? ਸ਼ਰਮਾ ਮੋਬਾਈਲ ਇਲੈਕਟ੍ਰੋਨਿਕ, ਅੰਬੇਡਕਰ ਚੌਕ, nakodar।